ਸਭ ਤੋਂ ਪਹਿਲਾਂ ਤਾਂ ਮੈਂ ਵਾਹਿਗੁਰੂ ਦਾ ਸ਼ੁਕਰ ਅਦਾ ਕਰਨਾ ਚਾਹੁੰਦਾ, ਜਿਨ੍ਹਾਂ ਦੀ ਮਿਹਰ ਸਦਕਾ ਅੱਜ ਸਾਰੇ ਅਸੀਂ ਇੱਥੇ ਇਕੱਤਰ ਹੋਏ ਹਾਂ। ਅੱਜ ਸਾਡੇ ਵਾਸਤੇ ਬੜਾ ਇੱਕ ਸੁਭਾਗਾ ਦਿਨ ਆ ਕਿ ਸਾਡੇ ਸਰਦਾਰ ਜਸਬੀਰ ਸਿੰਘ ਜੀ ਸੁਰ ਸਿੰਘ, ਜਿਨ੍ਹਾਂ ਨੂੰ director administration P S P C L ਦੇ ਵਿੱਚ ਨਿਯੁਕਤ ਹੋਏ ਨੇ, ਔਰ ਸਾਡੇ ਖਾਸ ਤੌਰ 'ਤੇ ਸਾਡੇ ਮਾਤਾ ਜੀ ਉਹਨਾਂ ਨੂੰ ਆਸ਼ੀਰਵਾਦ ਦੇਣ ਆਏ ਨੇ, ਕਿਉਂਕਿ ਵੱਡਿਆਂ ਦਾ ਆਸ਼ੀਰਵਾਦ ਜਿਹੜਾ ਆ, ਇਹਦੇ ਤੋਂ ਬਗੈਰ ਤਾਂ ਮੈਂ ਸਮਝਦਾ ਵੀ ਕੋਈ ਮੰਜ਼ਿਲ ਜਿਹੜੀ ਆ ਉਹ ਸਰ ਨਹੀਂ ਕੀਤੀ ਜਾ ਸਕਦੀ। ਸਾਡੇ ਮਾਣਯੋਗ ਮੁੱਖ ਮੰਤਰੀ ਧਾਲੀਵਾਲ ਸਾਹਿਬ,
ਮੰਤਰੀ
ਮੰਤਰੀ ਜੀ,
ਕੋਈ ਨਹੀਂ ਬੁਲਾਇਆ ਗਿਆ ਦੱਸਿਆ।
ਸਾਡੇ ਮਾਣਯੋਗ, ਮੈਂ ਕਹਿਣਾ ਚਾਹੁੰਦਾ ਸੀਗਾ ਕਿ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਮਾਤਾ ਜੀ ਖਾਸ ਤੌਰ 'ਤੇ ਇੱਥੇ ਪਹੁੰਚੇ ਨੇ ਤੇ ਮੇਰਾ ਧਿਆਨ ਉੱਧਰ ਚਲੇ ਗਿਆ। ਤੇ ਸਾਡੇ ਮਾਣਯੋਗ ਕੈਬਨਿਟ ਮੰਤਰੀ ਧਾਲੀਵਾਲ ਸਾਹਿਬ, ਸਾਡੇ ਮਾਣਯੋਗ ਸਿਹਤ ਮੰਤਰੀ ਸਰਦਾਰ ਬਲਬੀਰ ਸਿੰਘ ਜੀ, ਸਾਡੇ ਕੋਹਲੀ ਸਾਹਿਬ ਐਮ ਐਲ ਏ ਸਾਹਿਬ ਇੱਥੇ, ਹਾਂਜੀ,
ਆ ਵੇਖੋ ਭਲਵਾਨ ਜੀ ਆ ਗਏ। ਹਾਂ, ਗੁਰਲਾਲ ਜੀ ਭਲਵਾਨ ਜੀ ਆ।
ਘਨੌਰ ਸਾਹਿਬ ਸਾਡੇ ਐਮ ਐਲ ਏ ਸਾਹਿਬ, ਪਠਾਨ ਮਾਜਰਾ ਦੇ ਐਮ ਐਲ ਏ ਸਾਹਿਬ ਦੇ ਮਾਤਾ ਜੀ ਖਾਸ ਤੌਰ 'ਤੇ ਪਹੁੰਚੇ ਨੇ। ਨਾਲ ਦੇ ਨਾਲ ਸਾਡੇ ਮੇਘ ਚੰਦ ਜੀ ਜਿਹੜੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ ਪਟਿਆਲਾ ਦੇ, ਉਹ ਵੀ ਸਾਡੇ ਵਿੱਚ ਬਿਰਾਜਮਾਨ ਨੇ। ਸਾਡੇ ਪ੍ਰੇਮ ਚੰਦ ਜੀ, ਜਿਨ੍ਹਾਂ ਨੇ ਕੁਝ ਸਮਾਂ ਪਹਿਲਾਂ ਹੀ ਬਤੌਰ director P S P C L ਜਿਹੜਾ ਆ ਇੱਥੇ ਨਿਯੁਕਤੀ ਇਹਨਾਂ ਦੀ ਹੋਈ ਆ, ਉਹ ਵੀ ਸਾਡੇ ਵਿੱਚ ਮੌਜੂਦ ਨੇ। ਸੋ ਜੱਸੀ ਸੋਹੀਆ ਜੀ ਪਲਾਨਿੰਗ ਬੋਰਡ ਦੇ ਚੇਅਰਮੈਨ। ਸੋ ਸਾਡੀ ਸਾਰੀ ਜਿੰਨੀ ਟੀਮ ਆ ਅੱਜ ਸਰਦਾਰ ਜਸਵੀਰ ਸਿੰਘ ਜੀ ਨੂੰ ਸ਼ੁਭ ਕਾਮਨਾਵਾਂ ਦੇਣ ਵਾਸਤੇ ਇੱਥੇ ਜਿਹੜੀ ਆ ਉਹ ਪਹੁੰਚੀ ਆ। ਸੋ ਮੈਂ ਬੜਾ ਧੰਨਵਾਦੀ ਹਾਂ ਸਾਡੀ ਪਾਰਟੀ ਹਾਈ ਕਮਾਂਡ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਨੇ ਇੰਨੀ ਮਾਣ ਜਿਹੜਾ ਆ ਉਹ ਬਖਸ਼ਿਆ, ਕਿਉਂਕਿ ਸਰਦਾਰ ਜਸਬੀਰ ਸਿੰਘ ਜੀ ਸੁਰ ਸਿੰਘ ਮੇਰੇ ਵੱਡੇ ਵੀਰ ਨੇ, ਅਸੀਂ ਇਕੱਠੇ ਹੀ ਸੰਘਰਸ਼ ਮਾਝੇ ਦੇ ਵਿੱਚ ਲੜੇ ਨੇ। ਬੜੀ ਲੰਬੀ ਜੱਦੋ-ਜਹਿਦ ਜਿਹੜੀ ਆ ਉਹ ਸਾਡੀ ਉੱਥੇ ਰਹੀ ਆ। ਕੁਝ ਚਿਰ ਪਹਿਲਾਂ ਮੈਂ ਇਹਨਾਂ ਨਾਲ ਗੱਲ ਵੀ ਕਰ ਰਿਹਾ ਸੀਗਾ, ਅਸੀਂ ਉੱਥੇ ਤਰਨ ਤਾਰਨ ਦੇ ਵਿੱਚ ਇੱਕ ਸ਼ਰਾਬ ਦੇ ਕੋਈ ਨਜਾਇਜ਼ ਸ਼ਰਾਬ ਦੀ ਪਿਛਲੀ ਵਾਰੀ ਕਾਫੀ ਮੌਤਾਂ ਹੋ ਗਈਆਂ ਸੀਗੀਆਂ ਸਾਡੇ ਇਲਾਕੇ ਦੇ ਵਿੱਚ, ਉਹਦੇ ਵਿੱਚ ਅਸੀਂ ਬੜਾ ਉਸ ਵੇਲੇ ਦੀ ਜਿਹੜੀ ਸਰਕਾਰ ਸੀਗੀ ਉਹਦੇ ਵਿਰੁੱਧ ਅਸੀਂ ਧਰਨੇ ਲਾਏ ਸੀਗੇ ਤਾਂ ਕਿ ਇਨਸਾਫ ਮਿਲ ਸਕੇ। ਸੋ ਸਰਦਾਰ ਜਸਬੀਰ ਸਿੰਘ ਜੀ,
ਉਹ ਸ਼ਰਾਬ ਵਾਲੇ ਮਸਲੇ ਦਾ ਹੁਣ ਕੀ ਬਣਿਆ ਸਰ?
ਉਹ ਮਸਲਾ ਜਿਹੜਾ ਉਹਦੀਆਂ ਤਰੀਕਾਂ ਸਾਡੀਆਂ ਪੈ ਰਹੀਆਂ ਨੇ। ਅਸੀਂ ਹੁਣ ਵੀ ਸਾਰੇ ਸਾਡੇ ਜਿੰਨੇ ਮੰਤਰੀ ਸਾਹਿਬ ਨੇ, ਸਾਡੇ ਸਪੀਕਰ ਸਾਹਿਬ, ਸਾਡੇ ਡਿਪਟੀ ਸਪੀਕਰ ਸਾਹਿਬ, ਅਸੀਂ ਅੱਜ ਵੀ ਉਸ ਉਸ ਕੇਸ ਦੇ ਵਿੱਚ ਖਾਸਾ ਚਿਰ।
ਖਾਸਾ ਚਿਰ ਹੋ ਗਿਆ।
ਕਿੱਥੋਂ ਜੀ ਗਈ ਘਨੌਰੋਂ?
ਇਹਨਾਂ ਕੋਲੋਂ ਗਈ ਸੀ।
ਯੂਨਿਟ ਜਿਹੜੇ ਆ ਉਹ ਬੰਦ ਹੋਏ ਸੀਗੇ। ਮੈਂ ਉੱਥੇ ਗਿਆ ਸੀਗਾ, ਤਲਵੰਡੀ ਸਾਬੋ ਦੇ ਵਿੱਚ ਹੈਗਾ। ਉਹਨੂੰ ਅਸੀਂ ਉਸ ਦਿਨ ਹੀ ਸ਼ਾਮ ਨੂੰ ਇੱਕ ਥਰਮਲ ਪਲਾਂਟ ਜਿਹੜਾ ਆ ਉਹ ਚਾਲੂ ਕਰ ਦਿੱਤਾ ਸੀਗਾ, ਟੈਕਨੀਕਲ ਪ੍ਰੋਬਲਮ ਆ ਗਈ ਸੀਗੀ। ਦੂਸਰਾ ਜਿਹੜਾ ਥਰਮਲ ਪਲਾਂਟ ਸੀਗਾ ਉਹਨੂੰ ਨੈਕਸਟ ਡੇ ਅਤੇ ਤੀਸਰਾ ਉਸੇ ਹੀ ਨੈਕਸਟ ਡੇ ਦੀ ਸ਼ਾਮ ਨੂੰ ਜਿਹੜਾ ਉਹ ਚਾਲੂ ਕਰ ਦਿੱਤਾ ਗਿਆ ਸੀਗਾ। ਇਸ ਵੇਲੇ ਸਾਡੇ ਜਿਹੜੇ ਤਿੰਨੇ ਹੀ ਥਰਮਲ ਪਲਾਂਟ ਉੱਥੇ ਜਿਹੜੇ ਨੇ ਚਾਲੂ ਹਾਲਤ ਦੇ ਵਿੱਚ।
ਸਰ, ਖਰੀਦ ਰਹੇ ਹੋ ਜੀ ਥਰਮਲ?
ਹਾਂਜੀ, ਉਹ ਦੇਖੋ ਅਸੀਂ ਕਰ ਰਹੇ ਹਾਂ, ਉਹਦੇ 'ਤੇ ਐਗਜ਼ਾਮਨ ਕਰ ਰਹੇ ਹਾਂ ਉਹਨੂੰ।
ਖਰੀਦਿਆ ਜਾ ਰਿਹਾ ਥਰਮਲ?
ਉਹ ਜੋ ਵੀ ਉਹਦੇ 'ਤੇ ਕਾਰਵਾਈ ਨੈਕਸਟ ਹੋਊਗੀ, ਉਹ ਤੁਹਾਨੂੰ ਮੀਡੀਆ ਨੂੰ ਬਰੀਫ ਕਰ ਦਿੱਤੀ ਜਾਊਗੀ।
ਇੱਕ ਸਰ, ਹੁਣ ਬਹੁਤ ਥਾਵਾਂ 'ਤੇ ਵੀ, ਅਹ, ਜੀਰੀ ਜ਼ਿਆਦਾ, ਝੋਨਾ ਦੁਬਾਰੇ ਲਾਉਣਾ ਪਊਗਾ ਜੀ, ਤੇ ਬਿਜਲੀ ਸਪਲਾਈ ਦਾ ਕੀ ਟ੍ਰੈਂਡ ਰਹੂਗਾ?
ਨਹੀਂ, ਬਿਜਲੀ ਸਪਲਾਈ ਦੀ ਸਾਨੂੰ ਕੋਈ, ਮੈਂ ਪਹਿਲਾਂ ਵੀ ਕਹਿੰਦਾ ਹਾਂ ਕਿ ਬਿਜਲੀ ਦੀ ਕੋਈ ਪ੍ਰੋਬਲਮ ਨਹੀਂ ਹੈ, ਬਿਜਲੀ ਦੀ ਪੰਜਾਬ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ। ਤੇਈ ਜੂਨ ਨੂੰ ਅਸੀਂ ਪੰਦਰਾਂ ਹਜ਼ਾਰ ਤੇਰ੍ਹਾਂ ਸੌ ਪੰਦਰਾਂ ਹਜ਼ਾਰ ਤਿੰਨ ਸੌ ਪੱਚੀ ਮੈਗਾਵਾਟ ਦੀ ਜਿਹੜੀ ਅਸੀਂ ਡਿਮਾਂਡ ਸੀਗੀ, ਹਾਈਐਸਟ ਡਿਮਾਂਡ ਸੀਗੀ ਇਸ ਵੇਲੇ, ਉਹ ਅਸੀਂ ਤੇਈ ਜੂਨ ਨੂੰ ਪੂਰੀ ਕੀਤੀ। ਇਸ ਵੇਲੇ ਸਾਡੇ ਕੋਲੇ ਬਿਜਲੀ ਦੇ ਥਰਮਲ ਜਿਹੜੇ ਪਲਾਂਟ ਨੇ ਉਹਨਾਂ ਦੇ ਉੱਤੇ ਸਾਡੇ ਕੋਲ ਪੰਤਾਲੀ ਦਿਨ ਦਾ ਕੋਲਾ ਸਾਡੇ ਕੋਲ ਅੱਜ ਵੀ ਰਿਜ਼ਰਵ ਦੇ ਵਿੱਚ ਪਿਆ। ਸੋ ਬਿਜਲੀ ਦੀ ਕੋਈ ਸਮੱਸਿਆ ਨਹੀਂ ਹੈਗੀ। ਜਦੋਂ ਵੀ ਬਿਜਲੀ ਦੀ ਦੇਖੋ ਤੁਸੀਂ, ਜਦੋਂ ਤੋਂ ਮਾਨ ਸਾਹਿਬ ਨੇ ਛੇ ਸੌ ਯੂਨਿਟ ਫ੍ਰੀ ਕੀਤੇ ਨੇ, ਉਸ ਤੋਂ ਬਾਅਦ ਜਿੰਨੀ ਵੀ ਨੱਬੇ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਫ੍ਰੀ ਆਏ ਨੇ, ਜ਼ੀਰੋ ਆਏ ਨੇ, ਪਲੱਸ ਨਾਲ ਦੇ ਨਾਲ ਬਿਜਲੀ ਦੀ ਸਪਲਾਈ ਚਾਹੇ ਕਿਸਾਨੀ ਖੇਤਰ ਦੇ ਵਿੱਚ ਹੋਵੇ, ਐਗਰੀਕਲਚਰ ਸੈਕਟਰ ਨੂੰ ਹੋਵੇ, ਚਾਹੇ ਡੋਮੈਸਟਿਕ ਨੂੰ ਹੋਵੇ, ਚਾਹੇ ਐਗਰੀਕਲਚਰ ਨੂੰ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬਿਜਲੀ ਦਾ ਸੰਕਟ ਜਿਹੜਾ ਆ ਉਹ ਮਾਨ ਸਾਹਿਬ ਨੇ ਨਹੀਂ ਆਉਣ ਦਿੱਤਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹ ਤੁਹਾਨੂੰ ਯਕੀਨ ਨਾਲ ਕਹਿ ਸਕਦਾ ਕਿ ਪੰਜਾਬ ਦੇ ਵਿੱਚ ਬਿਜਲੀ ਦੀ ਨਾ ਤਾਂ ਕੋਈ ਕਿੱਲਤ ਆਊਗੀ ਔਰ ਰਾਦਰ ਅਸੀਂ ਪੰਜਾਬ ਨੂੰ ਬਿਜਲੀ ਸਰਪਲਸ ਸੂਬਾ ਬਣਾਵਾਂਗੇ।
ਮੰਤਰੀ ਸਾਹਿਬ, ਲਾਸਟ ਸਵਾਲ ਹੈ, ਸੱਤ ਵਜੇ ਤੋਂ ਲੈ ਕੇ ਦੋ ਵਜੇ ਤੱਕ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਸਰਕਾਰੀ ਦਫ਼ਤਰਾਂ ਦਾ ਟਾਈਮ ਕਰ ਦਿੱਤਾ ਗਿਆ ਸੀ, ਹੁਣ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਕੀਤਾ ਹੈ।
ਸਰ, ਬਿਜਲੀ ਦੀ
ਤੁਹਾਨੂੰ ਲੱਗਦਾ ਬਿਜਲੀ ਦਾ ਕੋਈ ਫਰਕ ਪਊਗਾ? ਤੁਹਾਨੂੰ ਲੱਗਦਾ ਨਹੀਂ ਹੁਣ ਬਿਜਲੀ ਜ਼ਿਆਦਾ ਸਸਤੀ ਜਾਊਗੀ?
ਨਹੀਂ, ਕੋਈ ਕੋਈ ਗੱਲ ਨਹੀਂ। ਮੈਂ ਤਾਂ ਉਦੋਂ ਵੀ ਕਿਹਾ ਸੀਗਾ ਕਿ ਉਹ ਜਿਹੜਾ ਸਾਡੇ ਪੰਜਾਬ ਦੇ ਲੋਕਾਂ ਦਾ ਕਲਚਰ ਇਹ ਆ ਕਿ ਅਸੀਂ ਜਲਦੀ ਉੱਠ ਜਾਂਦੇ ਹਾਂ। ਸੋ ਜਲਦੀ ਉੱਠ ਕੇ ਗਰਮੀ ਬੜੀ ਪੈਂਦੀ ਆ ਉਹਨਾਂ ਮਹੀਨਿਆਂ ਦੇ ਵਿੱਚ। ਅਸੀਂ ਕੀ ਕੋਸ਼ਿਸ਼ ਕੀਤੀ ਕਿ ਲੋਕ ਸਵਖਤੇ ਉੱਠ ਕੇ ਅਰਲੀ ਮਾਰਨਿੰਗ ਆਪਣੇ ਜਿਹੜੇ ਆ ਕੰਮਕਾਰ ਕਰਾ ਸਕਣ। ਹਾਂ, ਬਿਜਲੀ ਦੀ ਉਹਦੇ ਨਾਲ ਬਚਤ ਵੀ ਹੋਈ ਆ ਔਰ ਹੁਣ ਸਾਡੇ ਕੋਲ ਕਿਉਂਕਿ ਮੌਸਮ ਵੀ ਥੋੜ੍ਹਾ ਤਬਦੀਲ ਹੋ ਚੁੱਕਾ, ਸੋ ਟਾਈਮ ਜਿਹੜੇ ਆ ਦੁਬਾਰਾ ਪਹਿਲੀ ਪੋਜੀਸ਼ਨ ਦੇ ਵਿੱਚ ਕਰ ਦਿੱਤੇ ਗਏ ਨੇ।
ਸਰ, ਇੱਕ ਸਵਾਲ ਜੀ, ਜਿਵੇਂ ਹੁਣ ਬਿਜਲੀ ਦੀ ਲੋੜ ਨਹੀਂ ਪਈ ਜੀ, ਫਿਰ ਬਿਜਲੀ ਬੋਰਡ ਬਿਜਲੀ ਵੇਚਦਾ ਰਿਹਾ, ਸਟੋਰ ਕਰਦਾ ਰਿਹਾ, ਕੀ ਪ੍ਰੋਵੀਜ਼ਨ ਹੁੰਦੀ ਹੈ ਜੀ?
ਦੇਖੋ, ਬਿਜਲੀ ਸਟੋਰ ਨਹੀਂ ਹੁੰਦੀ, ਬਿਜਲੀ ਸਟੋਰ ਨਹੀਂ ਹੁੰਦੀ।
ਵੇਚ ਧੰਨਵਾਦ ਸਰ।
ਬਿਜਲੀ ਜਦੋਂ ਜਨਰੇਟ ਹੁੰਦੀ ਆ ਨਾ, it's instant.
ਲੰਬੇ ਗੱਲ 'ਚ ਪੈ ਗਏ ਅਸੀਂ ਤੇ ਵਧਾਈਆਂ ਦੇਣ ਆਏ ਆ, ਵਧਾਈਆਂ ਦੇਣ ਆਏ ਆ, ਕੋਈ ਲੰਬੇ
ਕੋਈ ਗੱਲ ਨਹੀਂ ਜੀ, ਇਹ ਕਿਹੜਾ ਰੋਜ਼
ਸੋ ਕੋਈ ਕੋਈ ਬਿਜਲੀ ਸਟੋਰ ਹੋ ਹੀ ਨਹੀਂ ਸਕਦੀ।
ਗੱਲ।
ਵੇਚੀ ਆ ਜਾਂ ਫਿਰ ਕਿਵੇਂ ਕੀ?
ਦੇਖੋ, ਉਹਦੇ ਐਕਸਚੇਂਜ ਆ, ਉਹਦੇ ਵਿੱਚ ਤੇ ਚੱਲਦਾ ਹੀ ਰਹਿੰਦਾ ਕੰਮ, ਉਹ ਤੇ ਚੱਲਦਾ ਰਹਿੰਦਾ। ਸਾਡੇ ਕੋਲ ਛਿਆਨਵੇਂ ਸਲੋਟ ਬਣੇ ਨੇ, ਹਰ ਸਲੋਟ ਦੇ ਵਿੱਚ ਵੱਖਰਾ ਵੱਖਰਾ
ਓਕੇ ਸਰ, thank you ਜੀ।
ਰੀਜ਼ਨ ਆ। ਉਹਦੇ ਵਿੱਚ ਦੋ ਕੁ ਸੌ ਪਿੰਡ ਜਿਹੜੇ ਪ੍ਰਭਾਵਿਤ ਹੋਏ ਸੀਗੇ, ਮੈਂ ਅੱਜ ਹੀ ਕੁਝ ਚਿਰ ਪਹਿਲਾਂ ਆ ਗਿਆ ਸੀਗਾ। ਸੋ ਅਸੀਂ ਲਗਭਗ ਇੱਕ ਸੌ ਸਤਾਨਵੇਂ ਅਠਾਨਵੇਂ ਪਿੰਡਾਂ ਦੇ ਵਿੱਚ ਬਿਜਲੀ ਜਿਹੜੀ ਆ ਬਹਾਲ ਕਰ ਦਿੱਤੀ ਆ, ਔਰ ਇੱਕ ਦੋ ਪਿੰਡ ਜਿਹੜੇ ਨੇ ਉਹ ਅਜੇ ਵੀ ਰਹਿੰਦੇ ਨੇ, ਕਿਉਂਕਿ ਪਾਣੀ ਦੇ ਵਿੱਚ ਪੂਰੀ ਤਰ੍ਹਾਂ ਡੁੱਬੇ ਨੇ, ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਅਸੀਂ ਖਾਸ ਤੌਰ 'ਤੇ ਜਿਹੜਾ ਇਸ ਸਮੇਂ ਦੇ ਵਿੱਚ ਜਾਨ ਦੀ ਰਾਖੀ ਕਰਨੀ ਜਿਹੜੀ ਆ ਉਹ ਬਹੁਤ ਜ਼ਰੂਰੀ ਹੋ ਜਾਂਦੀ ਆ। ਸੋ ਅਸੀਂ ਕੋਸ਼ਿਸ਼ ਦੇ ਵਿੱਚ ਹਾਂ। ਵੈਸੇ ਤਾਂ ਜਿੰਨਾ ਪਿੰਡਾਂ ਦੇ ਵਿੱਚ ਬਿਜਲੀ ਪ੍ਰਭਾਵਿਤ ਹੋਈ ਸੀਗੀ, ਅਸੀਂ ਨਾਲ ਦੇ ਨਾਲ ਦੂਸਰੇ ਸਾਡੇ ਜਿਹੜੇ ਗ੍ਰਿਡ ਸੀਗੇ ਉਹਨਾਂ ਦੇ ਨਾਲ ਅਸੀਂ ਉਹਨਾਂ ਨੂੰ ਜੋੜ ਕੇ ਬਿਜਲੀ ਸਪਲਾਈ ਕਰ ਦਿੱਤੀ ਆ, ਬਹਾਲ ਕਰ ਦਿੱਤੀ ਆ।
ਸਰ, ਹੜ੍ਹਾਂ ਨਾਲ ਬਿਜਲੀ ਬੋਰਡ ਦਾ ਓਵਰਆਲ ਪੰਜਾਬ 'ਚ ਕਿੰਨਾ ਨੁਕਸਾਨ ਹੋਇਆ ਜੀ?
ਨਹੀਂ, ਨੁਕਸਾਨ ਤੇ ਦੇਖੋ ਸਾਡਾ ਕਾਫੀ ਹੋਇਆ ਹੈ। ਕਈ ਥਾਵਾਂ 'ਤੇ ਸਾਡੇ ਤੁਸੀਂ ਦੇਖਿਆ ਵੀ ਹੋਊਗਾ ਤੁਹਾਡੇ ਮੀਡੀਆ ਰਾਹੀਂ ਕਿ ਸਾਡੇ ਕੁਝ ਟਰਾਂਸਫਾਰਮਰ ਜਿਹੜੇ ਸੀਗੇ ਉਹ ਪੂਰੇ ਦੇ ਪੂਰੇ ਡਿੱਗ ਗਏ।
ਉਹੀ ਪੁੱਛ ਰਿਹਾ ਜੀ, ਓਵਰਆਲ ਟੋਟਲ ਕਿੰਨਾ ਹੋ ਗਿਆ
ਓਵਰਆਲ ਤੇ ਇਸ ਤਰ੍ਹਾਂ ਅਜੇ ਅਸੀਂ ਸਰਵੇ ਕਰ ਰਹੇ ਹਾਂ, ਸਾਨੂੰ ਅਜੇ ਤੱਕ ਸਾਡੇ ਕੋਲ ਕੋਈ ਫਿਗਰ ਨਹੀਂ ਹੈ।
ਅੰਦਾਜ਼ਨ ਜੀ?
ਹਾਂ, ਇੰਨਾ ਕੁ ਕਿ ਜਦੋਂ ਪਿਛਲੀ ਵਾਰੀ ਸਾਡੇ ਕੋਲ ਡਾਟੇ ਆ ਗਏ ਨੇ, ਜਦੋਂ ਤੂਫਾਨ ਆਇਆ ਸੀਗਾ ਉਸ ਵੇਲੇ ਸਾਡਾ ਇਕੱਤੀ ਕੁ ਕਰੋੜ ਦਾ ਨੁਕਸਾਨ ਜਿਹੜਾ ਆ ਉਸ ਵੇਲੇ ਹੋਇਆ ਸੀਗਾ ਜਦੋਂ ਤੂਫਾਨ ਆਏ ਸੀਗੇ। ਸੋ ਉਸ ਤੋਂ ਬਾਅਦ ਤੇ ਹੁਣ ਜਿਹੜਾ ਕਾਫੀ ਅਮਾਊਂਟ ਜਿਹੜੀ ਆ ਇਹ ਉਹਦੇ ਵਿੱਚ ਵੱਧ ਚੁੱਕੀ ਹੋਊਗੀ, ਪਰ ਕੋਈ ਗੱਲ ਨਹੀਂ, ਸਾਡੀ ਪੰਜਾਬ ਸਰਕਾਰ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਰਹਿਨੁਮਾਈ ਹੇਠ ਚੱਲ ਰਹੀ ਆ, ਉਹਦੇ ਵਿੱਚ ਨੁਕਸਾਨ ਜਿਹੜਾ ਫਾਈਨੈਂਸ਼ੀਅਲ ਆ ਉਹ ਭਰਿਆ ਜਾ ਸਕਦਾ, ਹੋ ਸਕਦਾ ਵਿੱਤੀ ਨੁਕਸਾਨ ਜਿਹੜਾ ਉਹਨੂੰ ਅਸੀਂ ਪੂਰਾ ਕਰ ਲਾਂਗੇ। ਪਰ ਅਸੀਂ ਇਸ ਕੋਸ਼ਿਸ਼ ਦੇ ਵਿੱਚ ਆ ਕਿ ਸਾਡੇ ਲੋਕ ਜਿਹੜੇ ਨੇ ਉਹ ਸੁਰੱਖਿਅਤ ਥਾਵਾਂ 'ਤੇ ਪਹੁੰਚ ਜਾਣ। ਸਾਡੇ ਮਾਲ ਡੰਗਰ ਦੀ ਜਿਹੜੀ ਆ ਉਹਨਾਂ ਨੂੰ ਵੀ ਅਸੀਂ ਉੱਥੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚੋਂ ਕੱਢ ਕੇ ਦੂਜੇ ਇਲਾਕਿਆਂ ਦੇ ਵਿੱਚ ਲੈ ਕੇ ਜਾਈਏ। ਖਾਸ ਤੌਰ 'ਤੇ ਤੁਸੀਂ ਦੇਖ ਰਹੇ ਹੋਵੋਗੇ ਕਿ ਇਸ ਇਲਾਕੇ ਦੇ ਵਿੱਚ ਸਾਡੇ ਜਿੰਨੇ ਵੀ ਵਿਧਾਇਕ ਨੇ, ਮੰਤਰੀ ਸਾਹਿਬਾਨ, ਉਸ ਦਿਨ ਤੋਂ ਹੀ ਜਿਹੜੇ ਨੇ ਉਹ ਲੱਗੇ ਹੋਏ ਨੇ। ਔਰ ਖਾਸ ਤੌਰ 'ਤੇ ਡਾਕਟਰ ਬਲਬੀਰ ਸਿੰਘ ਜੀ ਸਾਡੇ ਸਿਹਤ ਮੰਤਰੀ, ਇਹਨਾਂ ਦੀਆਂ ਤੇ ਰੋਜ਼ ਹੀ ਮੈਂ ਦੇਖਦਾ ਕਿ ਇਹਨਾਂ ਦੇ ਇਲਾਕਾ ਔਰ ਇਹ ਬੜੇ ਜਜ਼ਬੇ ਦੇ ਨਾਲ ਲੋਕਾਂ ਨੂੰ ਬਚਾਉਣ ਦੇ ਵਿੱਚ, ਲੋਕਾਂ ਨੂੰ ਰਾਹਤ ਸਮੱਗਰੀ ਪਹੁੰਚਾਉਣ ਦੇ ਵਿੱਚ ਜਿਹੜੇ ਨੇ ਰੁੱਝੇ ਹੋਏ ਨੇ। ਜਿੱਥੋਂ ਤੱਕ ਬਿਜਲੀ ਦਾ ਸੰਬੰਧ ਆ, ਬਿਜਲੀ ਅਸੀਂ ਕਾਫੀ ਇਲਾਕਿਆਂ ਦੇ ਵਿੱਚ ਜਿਹੜੀ ਆ ਉਹ ਬਹਾਲ ਕਰ ਦਿੱਤੀ ਆ। ਅੱਜ ਵੀ ਮੈਂ ਇਸ ਤੋਂ ਬਾਅਦ ਜਿਹੜੇ ਜਿਹੜੇ ਵੀ ਇਲਾਕੇ ਨੇ ਚੇਅਰਮੈਨ ਸਾਹਿਬ ਨੂੰ ਨਾਲ ਲੈ ਕੇ, ਅਧਿਕਾਰੀ ਸਾਹਿਬਾਨ ਨਾਲ ਜਾ ਕੇ ਜਿੱਥੇ ਜਿੱਥੇ ਵੀ ਕੋਈ ਪ੍ਰੋਬਲਮ ਆ ਉਹਨੂੰ ਅਸੀਂ ਸੋਲਵ ਕਰ।